ਕਰਮਾ ਪਲੇਅਰ ਤੇ ਵਧੀਆ ਹੈ ਹੀ ਹੈ, ਪਰ ਪਲੇਅਰ ਨਾਲੋਂ ਬਿੱਟੂ ਇਨਸਾਨ ਵਧੀਆ ਬਣਨਾ ਚਾਹੀਦਾ ਹੈ। ਬੰਦਾ ਹਮੇਸ਼ਾ ਫੀਲਡ ਦੇ ਵਿੱਚ ਨਹੀਂ ਰਹਿੰਦਾ, ਪਰ ਜਦੋਂ ਤੁਸੀਂ KABADDI ਤੋਂ ਦੂਰ ਹੋ ਜਾਂਦੇ ਐ, ਪਰ ਜਦੋਂ ਜਿਹੜੇ ਵਧੀਆ ਹੁੰਦੇ ਐ ਉਹਨਾਂ ਨੂੰ ਇਸ ਤਰ੍ਹਾਂ ਸਤਿਕਾਰ ਮਿਲਦਾ ਹੈ, ਜਿਵੇਂ ਕਰਮੇ ਨੂੰ ਸਤਿਕਾਰ ਮਿਲਿਆ, ਜਿਵੇਂ ਕੰਗਣ ਵਾਲੀਏ ਨਿੰਮੇ ਨੂੰ ਸਤਿਕਾਰ ਮਿਲਿਆ, ਜਿਵੇਂ ਮਨਜੀਤ ਸਿਉੜੇ ਨੂੰ ਔਰ ਪ੍ਰੇਮ ਝਨੇਰ ਨੂੰ ਸਤਿਕਾਰ ਮਿਲਿਆ, ਦਿਲਬਰ ਹੋਣਾ ਨੂੰ ਸਤਿਕਾਰ ਮਿਲ ਰਿਹਾ ਹੈ ਔਰ ਬਾਵੇ ਮਤੋਈ ਹੋਣਾ ਨੂੰ ਸਤਿਕਾਰ ਮਿਲ ਰਿਹਾ ਹੈ। ਔਰ ਇਹ ਸਤਿਕਾਰ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ। ਅੱਜ ਦੇ ਮੁੰਡਿਆਂ ਨੂੰ ਮੈਂ ਦੱਸਣਾ ਚਾਹੁੰਦਾ, ਠੀਕ ਹੈ ਪੈਸਾ ਕਮਾਓ, ਪੈਸੇ ਦੇ ਨਾਲ ਨਾਲ ਪਿਆਰ ਵੀ ਕਮਾਉਣਾ ਬੜਾ ਜ਼ਰੂਰੀ ਹੈ, ਇੱਕ ਚੰਗੇ ਇਨਸਾਨ ਵੀ ਬਣਨਾ ਬੜਾ ਜ਼ਰੂਰੀ ਹੈ। ਔਰ ਇਹਨਾਂ ਪੁਰਾਣੇ ਖਿਡਾਰੀਆਂ ਤੋਂ ਆਪਾਂ ਕੁਝ ਨਾ ਕੁਝ ਸਿੱਖੀਏ। ਬਹੁਤ ਚੋਟੀ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਬਾਹੂ ਅਕਬਰਪੁਰ ਔਰ ਦੂਜੇ ਪਾਸੇ ਮਹਿਮਦਵਾਲ। ਆ ਮਨਜੀਤ ਹੈ, ਇਹਨੂੰ ਪਿਆਰ ਨਾਲ ਡਾਟਾ ਕਹਿੰਦੇ ਆ। ਮਨਜੀਤ ਝਨੇਰ ਸਾਡਾ ਪੁਰਾਣਾ ਸਾਥੀ, ਗੁਰਚਰਨ ਰਸ਼ੀਨ ਤੇ ਮਨਜੀਤ ਝਨੇਰ ਦੀ ਜੋੜੀ। ਬੂਟਾ ਜੀ ਰਾਏਕੋਟ ਵਾਲਿਓ, ਇਹਨਾਂ ਦੀ ਵੀ ਜੋੜੀ ਜਿਹੜੀ ਆ ਨਾ, ਜਿਹੜੀ ਜਿਵੇਂ ਕਹਿੰਦੇ ਹੁੰਦੇ ਆ ਵੀ ਪ੍ਰਸਿੱਧ ਰਹੀ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਜੰਡ ਸਾਹਿਬ ਜਾਂਦੇ ਰਹੇ ਹੈ। ਮਨਜੀਤ ਝਨੇਰ ਤੇ ਗੁਰਚਰਨ ਰਸ਼ੀਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਹਦਾ ਘਾਟਾ ਵੱਡਾ ਹੈ। ਔਰ ਬਹੁਤ ਵੱਡਾ ਮੈਚ ਖੇਡ ਮੈਦਾਨ ਅੰਦਰ ਆ ਦਰਵੇਸ਼ ਨੂੰ ਬਾਹਰ ਕੱਢਿਓ ਜੀ।
ਸ਼ੁਰੂ ਹੋਣ ਲੱਗਿਆ। ਮੇਰੀ ਬੇਨਤੀ ਹੈ ਕਿਰਪਾ ਕਰਕੇ ਜਿਹੜੇ ਲਾਈਨ ਤੇ ਖੜੇ ਪ੍ਰਬੰਧਕ ਕਹਿੰਦੇ ਵੀ ਉਹ ਬਹਿ ਜਾਓ ਕਿਰਪਾ ਕਰਕੇ ਜੀ।
ਅਮਰੀਕ ਇਕੱਠ ਵੇਖ ਚਾਰ ਚੁਫੇਰੇ ਕਿੱਡਾ, ਅੰਬੇ ਅੱਧਾ ਮਿੰਟ ਹੀ ਲੈਣਾ। ਆਓ ਦਰਵੇਸ਼ ਗਰਾਊਂਡ 'ਚ ਆਪਦੀ ਫੇਰੀ ਪਾ ਗਿਆ, ਮੇਲਾ ਸਫਲ ਹੋ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਕਿ ਵਫਾਦਾਰੀ ਦੀ ਜੇਕਰ ਗੱਲ ਕਰੀਏ ਤਾਂ ਕੁੱਲ ਦੁਨੀਆ ਤੋਂ ਉੱਤੇ। ਉੱਠ ਬੁੱਲਿਆ ਉੱਠ ਨਾਮ ਧਿਆ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੇਥੋਂ ਉੱਤੇ। ਅੰਬਾ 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 ਤੇ ਲਵਲੀ, ਲਵਲੀ ਤੇ
ਆਓ ਅੰਬਾ ਤੇ ਲਵਲੀ ਮੇਰੇ ਮਿੱਤਰੋ। ਉਧਰ ਕਹਿੰਦੇ ਗੁਰੀ ਅੱਗ ਦੇ ਪੈਰ ਭੁੰਜੇ ਨਹੀਂ ਲੱਗਦਾ। ਦਿਲੋਂ ਦਵਾਵਾਂ ਨੇ। ਗੁਰੀ ਕਹਿੰਦਾ ਹੈ ਵੀ ਇਹ ਸੌਖੀ ਸੁੱਖੀ ਸੀ ਵੀ ਸਾਰਾ ਦਿਨ ਨੰਗੇ ਪੈਰ ਹੀ ਰਵਾਂਗੇ। ਉਹ ਜੇ ਪ੍ਰਮਾਤਮਾ ਨੇ ਸੁਣ ਲਈ, ਇਹ ਕਿਰਪਾ ਹੈ ਮੇਰੇ ਮਿੱਤਰੋ ਵਾਹਿਗੁਰੂ ਦੀ। ਐਡਾ ਵੱਡਾ ਮੇਲਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਜੋਤਾ KABADDI ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਦੂਜਾ ਸੈਮੀ, ਉਹ ਧਰਤੀ ਪਿੰਡ ਧਲੇਰ ਦੀ। ਜਦੋਂ ਭੱਜਿਆ ਪੰਜਾਬੀਆਂ ਦਾ ਬੋਗਚੂ, ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ।
ਚੱਕ ਦੂੰ ਮੈਂ, ਚੱਕ ਦੂੰ ਮੈਂ, ਚੱਕ ਦੂੰ ਮੈਂ, ਚੱਕ ਦੂੰ ਮੈਂ। ਆ ਰਸਾਲੂ ਵਾਲਾ ਗੋਰਾ ਹੈ ਮੇਰੇ ਮਿੱਤਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ KABADDI ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਰਸਾਲੂ ਪਿੰਡ ਹੈ ਇਸ ਨੌਜਵਾਨ ਦਾ। ਇੱਕ ਪਾਸੇ ਮੋਹਾਲੀ ਵਾਲਾ ਪੰਮਾ ਹੈ, ਇਸ ਇਲਾਕੇ ਦਾ ਕਹਿੰਦੇ ਸਿਰੇ ਦਾ ਜਾਫੀ ਹੈ, ਜਿਹਨੂੰ ਹਾਰਲੇ ਡੇਵਿਡਸਨ ਦੇਣਾ ਗੁਰਦਾਸਪੁਰ ਲਾਇਨਜ਼ ਵਾਲਿਆਂ ਨੇ ਲਾੜ ਜੋਰ ਦੇ ਸਾਥੀਆਂ ਨੇ। ਆਓ ਸਾਹਮਣੇ ਇੱਕ ਪਾਸੇ ਗੋਰਾ ਰਸਾਲੂ ਔਰ ਦੂਜੇ ਪਾਸੇ ਪੰਮਾ।
ਮੇਲਾ ਕਹਿੰਦੇ ਐਨ ਸਿਰੇ ਦਾ ਚੱਲਦਾ ਮੇਰੇ ਮਿੱਤਰੋ। ਅੱਜ ਪਤਾ ਲੱਗਦਾ ਧਲੇਰ ਚ ਕੁਝ ਨਾ ਕੁਝ ਹੋ ਰਿਹਾ। ਆਓ ਜੱਗੂ ਸੈਦੋ ਵਾਲੀਆ KABADDI ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਚਾਰੇ ਪਿਆਰ ਨਾਲ ਤਿਆਰ ਰਹੋ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ, ਉਹ ਦੁਨੀਆ ਵੇਂਹਦੀ ਮੇਰੇ ਮਿੱਤਰੋ। ਸ਼ੀਲੂ ਵਰਗੇ, ਮਨੀਸ਼ ਵਰਗੇ, ਚਿਰਾਗ ਵਰਗੇ, ਇਹ ਵੱਡੇ ਨਾਮ ਨੇ KABADDI ਦੇ। ਉਹ ਸੱਜੇ ਖੱਬੇ ਉੱਤੇ ਥੱਲੇ।
ਸੈਦੋ ਵਾਲੀਆ, ਇਹ ਜੱਗੂ ਹੈ ਸੈਦੋ ਵਾਲੀਆ। ਉਹ ਇਲਾਕੇ ਵਾਲਿਓ ਕੀ ਹਾਲ ਚਾਲ ਆ ਫਿਰ?
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ।
ਰਿਪੋਰਟਾਂ ਤੇ ਕਹਿੰਦੇ ਓਕੇ ਐ। ਅੱਜ ਕਰੀਮ ਖੜਾ ਗਏ ਹਰਮੀਤ ਹੋਣੀ, ਅੱਜ ਕਰੀਮ ਖੜਾ ਗਏ ਗੁਰੀ ਧਰੇਰ ਹੋਣੀ, ਅੱਜ ਕਰੀਮ ਖੜਾ ਗਏ ਕਹਿੰਦੇ ਗੌਰਵ ਚੀਮੇ ਹੋਣੀ। ਉਹਨਾਂ ਦੇ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕੈਲਰਮ ਵਾਲੇ ਰਵੀ ਦੀ ਰੇਡ ਤੇ ਗਿੰਨੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਆਇਆ ਕਰਨ ਦਿਆਲਪੁਰਾ ਮਿਰਜ਼ਾ ਪਿੰਡ ਹੈ, ਜਲਾਲ ਦੀ ਗਰਾਊਂਡ ਦੇ ਵਿੱਚ ਮਨੀ ਕੋਲੇ ਕੀਤੀ ਮਿਹਨਤ, ਅੱਜ ਦੇ ਸਮੇਂ ਦਾ ਟੌਪਰ ਰੇਡਰ ਬਣ ਗਿਆ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ, ਇੱਕ ਪਾਸੇ ਸ਼ੀਲੂ ਨੂੰ ਲੱਗਿਆ ਟੱਚ ਮੇਰੇ ਮਿੱਤਰੋ। ਸ਼ੀਲੂ ਬੁਲਾਰਾ Bahu Akbarpur ਪਿੰਡ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ।
ਉਧਰ ਸਾਡੇ ਐਮਪੀ ਜੀ ਰਾਮਗੜ੍ਹ ਤੋਂ ਬਹੁਤ ਵੱਡੀ ਸ਼ਖਸੀਅਤ ਹੈ, ਅਸੀਂ ਜੀ ਆਇਆਂ ਨੂੰ ਆਖਾਂਗੇ। ਅਮਰਜੀਤ ਧਾਲੀਵਾਲ, ਹਿੰਮਤ ਧਾਲੀਵਾਲ ਜੀ, ਉਹਨਾਂ ਨੂੰ ਵੀ ਅਸੀਂ ਜੀ ਆਖਾਂਗੇ। ਤੇ ਉਹਨਾਂ ਵੱਲੋਂ ਕਹਿੰਦੇ 5000 ਪਾ ਦਿੱਤਾ। ਪਹਿਲਾਂ 10 ਐਲਾਨ ਹੋਇਆ ਸੀ, ਹੁਣ ਹਰ ਇੱਕ ਜੱਫੇ ਤੇ ਰੁਪਿੰਦਰ ਬਾਈ 15,000।
15-15 ਹਜ਼ਾਰ ਦੇ ਜੱਫੇ ਲੱਗ ਰਹੇ ਆ ਤਰਕਸ਼, ਇਹ 15-15 ਹਜ਼ਾਰ ਦੇ ਜੱਫੇ ਲੱਗ ਰਹੇ ਆ। ਮਨਦੀਪ ਬਾਈ ਹੁਣੀ ਖੁਰਦ ਵਾਲੇ ਕਹਿੰਦੇ ਵੀ ਸ਼ਹੀਦੀ ਦਿਹਾੜੇ ਆ ਰਹੇ ਨੇ, ਔਰ ਦਸਤਾਰਾਂ ਦਾ ਲੰਗਰ ਲੱਗੂ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਚਿਰਾਗ, ਚਿਰਾਗ, ਇਹ ਚਿਰਾਗ ਦੀਨ ਹੈ ਖੇਡ KABADDI ਦਾ ਨੌਜਵਾਨ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਅੱਜ ਮਲੇਰਕੋਟਲਾ ਸੰਦੌੜ ਦੇ ਇਲਾਕੇ ਦੇ ਵਿੱਚ KABADDI ਚੱਲਦੀ ਹੈ, ਅੱਜ ਕੁੱਪਰ ਹੀਰੇ ਦੇ ਇਲਾਕੇ ਦੇ ਵਿੱਚ KABADDI ਚੱਲਦੀ ਹੈ, ਅੱਜ ਮਲੇਰਕੋਟਲੇ ਦੇ ਇਲਾਕੇ ਦੇ ਵਿੱਚ KABADDI ਚੱਲਦੀ ਮੇਰੇ ਮਿੱਤਰੋ।
ਅੱਜ ਕਹਿੰਦੇ ਊਧਮ ਸਿੰਘ ਸੁਨਾਮੀ ਦੇ ਇਲਾਕੇ 'ਚ ਕੌਡੀ ਚੱਲਦੀ ਹੈ, ਸੰਗਰੂਰ ਨੇ ਦਿੱਤਾ। ਆਓ ਸਾਹਮਣੇ ਰੇਡਾਂ, ਆਓ ਸਾਹਮਣੇ ਜੱਫੇ, ਉਹ ਬੱਲੇ ਬੱਲੇ ਹੋਣ ਲੱਗੀ ਮੇਰੇ ਮਿੱਤਰੋ। ਆਓ ਚੋਟੀ ਦੇ ਆੜੇ ਚੋਟੀ ਦੇ ਫੜ ਲਏ। ਅੱਜ ਕਹਿੰਦੇ ਜੋ ਕੁਝ ਹੁੰਦਾ ਫੇਰ ਫੇਰ ਹੁੰਦਾ, ਉਹ ਕਿਤੇ ਕਿਤੇ ਹੁੰਦਾ ਜੋ ਧਲੇਰ ਹੁੰਦਾ, ਉਹ ਕਿਤੇ ਕਿਤੇ ਹੁੰਦਾ ਜੋ ਧਲੇਰ ਹੁੰਦਾ। ਇਹਦੀ ਤੋਰ ਦੇਖੋ।
ਰਵੀ ਲਓ ਸਾਹਮਣੇ ਅੰਬੇ ਨੇ ਹਸਾਤਾ ਹੈ, ਪਰ ਨਹੀਂ ਤੇ ਗੱਲ ਵੱਖਰੀ ਬੋਲ ਜਾਣੀ ਸੀਗੀ। ਆਓ ਸਾਹਮਣੇ ਇਸ ਵੇਲੇ ਜੱਗੂ, ਜੱਗੂ ਸੈਦੋ ਵਾਲੀਆ ਜੱਗੂ ਪਾਉਂਦਾ ਰੇਡ, ਔਰ ਦੂਜੇ ਪਾਸੇ ਸ਼ੀਲੂ ਹਰਿਆਣੇ ਵਾਲਾ।
ਕਿ ਲੱਖ ਲੱਖ ਦੀ ਪਊ KABADDI, ਜੱਫਾ ਵੀ ਲੱਖ ਲੱਖ ਦਾ।
ਵਿਆਹ ਜਿੰਨਾ ਚੜਿਆ ਕਹਿੰਦੇ ਧਲੇਰ ਦੇ
KABADDI ਕੱਪ ਦਾ। ਹਰਮੀਤ ਤੇ ਅੱਜ ਇਹੀ ਕਹੀ ਜਾਂਦਾ ਯਾਰ ਸਿਰਾ ਹੋ ਗਿਆ, ਆਹ ਆਨੰਦ ਆ ਗਿਆ। ਹਰਮੀਤ ਕਹਿੰਦਾ ਐਡੀ ਤੇ ਆਸ ਹੀ ਨਹੀਂ ਸੀਗੀ ਵੀ ਐਡਾ ਮੇਲਾ ਹੋ ਜਾਊਗਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਹ ਕੈਲਰਮ ਵਾਲਾ ਰਵੀ KABADDI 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 ਕਰਦਾ ਹੋਇਆ ਹੈ। ਇਸ ਗਰਾਊਂਡ ਦੇ ਵਿੱਚ ਮੈਂ ਬਹੁਤ ਸਾਲ ਪਹਿਲਾਂ ਆਇਆ ਸੀਗਾ, ਪ੍ਰੇਮ ਝਨੇਰ ਨੇ, ਗੁਰਪ੍ਰੀਤ ਬੇਰਕਲਾ ਨੇ ਮੈਨੂੰ ਭੇਜਿਆ ਸੀਗਾ। ਤੋਤੇ ਹੋਣੀ ਧਲੇਰ ਵਾਲੇ ਸਾਡੇ ਵੀਰ ਹੈ, ਐਬਸਫੋਰਡ ਦੇ ਵਿੱਚ ਰਹਿੰਦੇ, ਸਰੀ ਦੇ ਵਿੱਚ, ਸਤਿਕਾਰ ਆ ਭਰਾਵਾਂ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ KABADDI, ਇੱਕ ਪਾਸੇ ਕਹਿੰਦੇ ਕਰਨ ਹੈ, ਦਿਆਲਪੁਰਾ ਮਿਰਜ਼ਾ ਪਿੰਡ ਹੈ, ਦਿਆਲਪੁਰਾ ਭਾਈਕਾ ਤੇ ਦਿਆਲਪੁਰਾ ਮਿਰਜ਼ਾ ਇਹ ਸਾਡੇ ਪਿੰਡਾਂ ਦੇ ਕੋਲ ਹੈ। ਲਓ ਅੰਬੇ ਦੀ ਰੇਡ ਹੈ ਇਸ ਵੇਲੇ ਖੇਡ ਮੈਦਾਨ ਅੰਦਰ।
ਅੰਬੇ ਦੀ ਕਹਿੰਦੇ KABADDI ਪੈ ਰਹੀ। ਜਦੋਂ ਅੰਬਾ ਤੁਰਦਾ ਹੈ ਤੇ ਮੈਨੂੰ ਐਂ ਲੱਗਦਾ ਵੀ ਭਦੌੜ ਵਾਲੇ ਨੇ ਇਹਨੂੰ ਵੇਖ ਕੇ ਲਿਖਿਆ ਕਿ ਸੜਕਾਂ ਤੇ ਆਏ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਸੜਕਾਂ ਤੇ ਆਏ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ। ਇਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਮਿੱਤਰੋ ਇੱਕ ਤਕੜਾ ਮੱਲ ਹਾਲੇ ਤੇ ਕਹਿੰਦੇ ਮਲੇਰਕੋਟਲੇ ਦੇ ਮੇਲੇ ਤੇ ਧੱਬਾ ਮੰਮੇ ਆਵਕ ਕੱਕਾ ਡਾੜਾ ਧਮੱਕੜ ਨਿਕਲਨੇ ਆ ਮਲੇਰਕੋਟਲੇ ਦੇ ਮੇਲੇ ਤੇ ਰੁਪਿੰਦਰਾ।
ਆਪ ਮੱਕੜ ਨਿਕਲਦੇ ਮੇਰੇ ਵੀਰੋ, ਵੱਡਾ ਸੀਜ਼ਨ ਖੇਡਿਆ ਜਾਊਗਾ ਇਸ ਸਾਲ। ਕਹਿੰਦੇ ਪੰਜਾਬ ਦਾ ਸੀਜ਼ਨ ਐਨ ਮੇਰੇ ਮਿੱਤਰੋ ਸਿਰੇ ਦਾ ਖੇਡਿਆ ਜਾਣਾ। ਇੱਕ ਪਾਸੇ ਜੋਤਾ ਤੇ ਦੂਜੇ ਪਾਸੇ ਸ਼ੀਲੂ, ਸ਼ੀਲੂ ਤੇ ਜੋਤਾ ਲੱਗਿਆ ਪਿਆ ਜ਼ੋਰ ਵਿੱਚ ਧਲੇਰ ਦੇ ਸਾਰਾ ਮੇਰੇ ਮਿੱਤਰੋ। ਉੱਡ ਗਈ ਧੂੜ, ਉੱਡ ਗਈ ਧੂੜ, ਹੋਊ ਸਿਰਾ, ਹੋਊ ਸਿਰਾ ਸ਼ੀਲੂ ਤੇ ਜੋਤਾ।
ਤਾੜੀ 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 ਬੰਦੀ ਆ।
KABADDI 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 ਜਿੰਦਾਬਾਦ, KABADDI ਜਿੰਦਾਬਾਦ, KABADDI ਜਿੰਦਾਬਾਦ, KABADDI ਜਿੰਦਾਬਾਦ। ਜੇ ਤੁਸੀਂ ਸਾਰੇ ਇਕਸਾਰ ਬੋਲੋ ਜਿੰਦਾਬਾਦ, ਮੈਂ ਕਹੂੰਗਾ KABADDI, ਤੁਸੀਂ ਕਹਿਣਾ ਜਿੰਦਾਬਾਦ KABADDI.
ਜਿੰਦਾਬਾਦ।
ਅਮਰੀਕ ਇਧਰੋਂ ਰੋਕੀ, ਆਪਾਂ ਦਰਸ਼ਕਾਂ ਦੀ ਆਵਾਜ਼ ਸੁਣੀਏ। KABADDI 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 ਜਿੰਦਾਬਾਦ ਹੈ, KABADDI ਜਿੰਦਾਬਾਦ ਹੈ, KABADDI ਜਿੰਦਾਬਾਦ ਹੈ। ਆਓ ਸਾਹਮਣੇ ਗੋਰਾ ਰਸਾਲੂ ਵਾਲਾ ਇਸ ਵੇਲੇ ਖੇਡ ਮੈਦਾਨ ਹੈ।
ਆਓ ਸਾਹਮਣੇ ਕਹਿੰਦੇ ਗੋਰੇ ਦੀ KABADDI ਪੈ ਰਹੀ ਹੈ ਮੇਰੇ ਮਿੱਤਰੋ। ਇਧਰ ਕਹਿੰਦੇ ਚਾਰੇ ਪਿਆਰ ਵਰ ਤਿਆਰ ਨੇ। ਆ ਮੈਚ ਦੇ ਕਹਿੰਦੇ ਮੇਲਾ ਮੇਰੇ ਮਿੱਤਰੋ ਔਰ ਸਿਖਰਾਂ ਤੇ ਪਹੁੰਚਾਵਾ ਉਧਰ ਅਮਰਿੰਦਰ ਹੋਣੀ ਨਾਲ ਕਹਿੰਦੇ ਹਰਮੀਤ ਦੁੱਖ ਟੁੱਟ ਗਏ ਮੇਰੇ ਮਿੱਤਰੋ। ਇਧਰ ਕਹਿੰਦੇ ਲਵਲੀ ਆ ਗਿੰਨੀ ਹੈ ਮਹਿਮਦ ਵਾਲੀ ਆ, ਬੱਲੇ ਬੱਲੇ ਕਰਵਾ ਗਿਆ। ਅੱਜ ਕਹਿੰਦੇ ਧਲੇਰ ਦੇ ਵਿੱਚ ਮੇਲਾ ਚੱਲਦਾ ਏ। ਉਧਰ 15,000 ਅਮਰਿੰਦਰ ਹਰਮੀਤ ਤੇ ਬਬਲ ਸੰਗਰੂਰ।
ਅਮਰਿੰਦਰ ਹੋਣੀ, ਮੇਰੇ ਹਰਮੀਤ ਹੋਣੀ, ਬੱਬਲ ਸੰਗਰੂਰ ਹੋਣਾ ਵੱਲੋਂ 15,000 ਦਾ ਜੱਫਾ ਹੋਣਾ। ਔਰ ਮੇਰੀ ਬੇਨਤੀ ਆ ਵੀ ਹੂਟਰ ਦੀ ਆਵਾਜ਼ ਜਿਹੜੀ ਉਹ ਜ਼ਰੂਰ ਵਧਾ ਦਿਓ, ਹੂਟਰ ਦੀ ਆਵਾਜ਼ ਜਿਹੜੀ ਉਹ ਜ਼ਰੂਰ ਵਧਾ ਦਿਓ, ਬੜੀ ਮਿਹਰਬਾਨੀ ਹੈ। ਮਨੀ ਥੋੜਾ ਤੁਰ ਫਿਰ ਕੇ ਜੇ ਆਪਾਂ ਇਧਰਲੇ ਪਾਸੇ ਨੂੰ ਆ ਜਾਈਏ, ਫਿਰ ਰਸ਼ ਬਹੁਤ ਹੋ ਜਾਂਦਾ ਹੈ। ਪਿੱਛੇ ਜਿਹੜੀ ਬਿੱਟੂ ਬਹੁਤ ਸੰਗਤ ਤਕਲੀਫ ਦੇ ਵਿੱਚ ਹੈ। ਆ ਜਾਲ ਤੇ ਖੜ ਕੇ ਵੇਖੀਏ ਨਾ ਤੇ ਫਿਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਹੈ। ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਆਪਾਂ ਤੁਰ ਫਿਰ ਕੇ ਮੇਲਾ ਵੇਖੀਏ। ਕੈਲਰਮ ਵਾਲਾ ਰਵੀ ਖੇਡ ਮੈਦਾਨ ਦੇ ਵਿੱਚ KABADDI ਪਾ ਰਿਹਾ। ਅੱਜ ਦੇ ਸਮੇਂ ਦਾ ਚੋਟੀ ਦਾ ਮੱਲ ਮੇਰੇ ਮਿੱਤਰੋ। ਆਓ ਚਾਰਾਂ ਦੇ ਵਿੱਚੋਂ ਵੇਖਦਾ ਵੀ ਕਿੰਨੀ ਲੈ ਵੀ ਪੰਮਿਆ, ਆ ਪੰਮਾ ਮੋਹਾਲੀ ਵਾਲਾ, ਆ ਪੰਡੋਰੀ ਬਣਾਈ ਦੇ ਮੇਲੇ ਦਾ 911 ਦਾ ਜੇਤੂ ਮੇਰੇ ਮਿੱਤਰੋ।
ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ KABADDI ਕਹਿੰਦੇ ਕਰਨ ਪਾ ਰਿਹਾ ਹੈ। ਲੈ ਵੀ ਗੁਰੀ ਵੀਰ, ਉਹ 15,000 ਆਪਾਂ ਜਾਫੀ ਦੇ ਲਈ ਜਿਹੜਾ ਪੈਦਾ ਕਰ ਦਈਏ ਇੱਥੇ।
ਪੰਮੇ ਦਾ ਇੱਕੋ ਜੱਫਾ 15,000 ਦਾ, 15,000 ਦਾ ਇੱਕੋ ਜੱਫਾ ਲੱਗਣਾ ਹੈ। ਸੁਹਾਣੇ ਵਾਲੇ ਪੰਮੇ ਦੀਆਂ ਯਾਦਾਂ ਨੇ। ਪੰਮਾ ਮੋਹਾਲੀ ਖੇਡ ਰਿਹਾ। ਆਓ ਸ਼ੀਲੂ ਹਰਿਆਣੇ ਵਾਲਾ ਇਸ ਵੇਲੇ ਕਮਾਲ ਕਰਦਾ ਹੈ, ਕਮਾਲ ਕਰਦਾ ਹੈ। ਕਰਨ ਦਿਆਲਪੁਰੇ ਵਾਲੇ ਨੂੰ ਜੱਫਾ ਲਾਊ ਕਿ ਨਹੀਂ, ਗੱਲ ਸਮੇਂ ਦੀ ਹੈ। ਆਓ ਸਾਹਮਣੇ ਪੈ ਗਿਆ ਸਾਡੂ ਜੱਫੀਆਂ ਤੇ ਪੁਆਇੰਟ ਜਿਹੜਾ ਹੈ ਜਾਫੀ ਦੇ ਹਿੱਸੇ ਜਾ ਜੁੜਿਆ। ਪੁਆਇੰਟ ਸ਼ੀਲੂ ਬੁਲਾਰਾ ਆਪਣੀ ਟੀਮ ਦੇ ਲਈ ਜੋੜ ਗਿਆ। ਚੱਲ ਵੀ ਅੰਬਿਆ, ਪਾ ਵੀ KABADDI ਨੌਜਵਾਨ ਹੈ।
ਆਓ ਸਾਹਮਣੇ ਕਹਿੰਦੀ ਅੰਬੇ ਦੀ KABADDI ਪੈ ਰਹੀ ਹੈ ਮੇਰੇ ਮਿੱਤਰੋ। ਅੱਜ ਚੋਟੀ ਚੋਟੀ ਦੇ ਪਲੇਅਰ ਪਹੁੰਚੇ ਹੋਏ ਆ ਧਲੇਰ ਦੇ ਵਿੱਚ, ਕਹਿੰਦੇ ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ। ਜਿਵੇਂ ਪਹਿਲਾਂ ਕ੍ਰਿਸ਼ਨ ਬਧੇਸ਼ਾ ਗੱਲਾਂ ਕਰਦਾ ਹੋਇਆ ਵੀ ਹੁਣ ਤੰਦੂਰ 'ਚ ਕੋਲੇ ਪਏ ਆ। ਇਹ ਦੂਜਾ ਸੈਮੀ ਚੱਲਦਾ। ਅਗਲੇ ਮੈਚਾਂ ਲਈ ਮੈਂ ਬੇਨਤੀ ਕਰਦਾ, ਲੜਕੀਆਂ ਦਾ ਸ਼ੋਅ ਮੈਚ ਆਣਾ ਹੋਣਾ, ਸਾਡੀਆਂ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਬੇਨਤੀ ਹੈ ਵੀ ਅਗਲਾ ਮੈਚ ਜਿਹੜਾ ਲੜਕੀਆਂ ਦਾ ਖੇਡਿਆ ਜਾਣਾ, ਉਹ ਕਿਰਪਾ ਕਰਕੇ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ। ਉਹ ਪੱਟਿਆ ਮੁੰਡੇ ਨੂੰ ਚਰਾ।
ਪਰ ਸੈਦੋ ਵਾਲੀ ਅੱਜ ਰੁਕਣ ਦੇ ਮੂਡ 'ਚ ਹੀ ਨਹੀਂਗਾ। ਇਹ ਸਰਜੀਤ ਦੇ ਪਿੰਡ ਦਾ, ਇਹ ਬਿੰਦਰ ਦੇ ਪਿੰਡ ਦਾ। ਬਿੰਦਰ ਦੀ ਯਾਰੀ ਕਹਿੰਦੇ ਮੇਰੇ ਮਿੱਤਰੋ, ਕਹਿੰਦੇ ਵੱਡੇ ਵੱਡੇ ਖਿਡਾਰੀਆਂ ਦੇ ਨਾਲ। ਔਰ ਗੱਲ ਚੱਲਦੀ ਮੇਰੇ ਵੀਰੋ ਦੇਬੇ ਪੰਡਾਲ ਦੀ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਵੀ ਕੈਲਰਮ ਇਸ ਵੇਲੇ ਪਾਉਂਦਾ ਹੋਇਆ ਰੇਡ। ਇੱਕ ਪਾਸੇ ਲਵਲੀ ਦਿਖਾ ਦੋ ਹੱਥ, ਲੈ ਵੀ ਸ਼ਮੀਰ ਖਾਨ ਤੇਰੇ ਇਲਾਕੇ ਦੇ ਵਿੱਚ ਮੈਚ ਚੱਲਦਾ ਮੇਰੇ ਮਿੱਤਰੋ। ਇੱਕ ਪਾਸੇ ਗਿੰਨੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਕੈਲਰਮ ਵਾਲਾ ਰਵੀ ਰਾਇਲ ਸਪੋਰਟਸ ਕਲੱਬ ਵੱਲੋਂ ਸ਼ੁਰੂਆਤ ਕੀਤੀ ਇੰਟਰਨੈਸ਼ਨਲ ਲੈਵਲ ਦੀ। ਅੱਜ ਇਸ ਨੌਜਵਾਨ ਦੀ ਡਿਮਾਂਡ ਪੂਰੀ ਦੁਨੀਆ ਦੇ ਵਿੱਚ ਹੈ। ਔਰ ਅਗਲੀ KABADDI ਕਰਨ ਦਿਆਲਪੁਰੇ ਮਿਰਜੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਕਰਨ, ਲੱਗਿਆ ਪਿਆ ਜ਼ੋਰ, ਮੁਕਾਬਲਾ ਸਖਤ। ਬਾਂਹ ਫੜੂ ਮਨਜੀਤ ਸਿਹੋੜੇ ਵਾਂਗੂ ਜਾਂ ਫਿਰ ਸਿਕੰਦਰ ਕਾਂਜਲੀ ਵਾਂਗੂ, ਗੱਲ ਕਰਾਊ ਦੁਨੀਆ ਦੇ ਵਿੱਚ ਵੱਖਰੀ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਲੱਗਿਆ ਪਿਆ ਜ਼ੋਰ।
ਆਓ ਸਾਹਮਣੇ ਫਿਰ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਇਹ ਸ਼ੀਲੂ ਹੈ, ਕੱਲ ਪਰਸੋਂ ਰਮਨ ਗੱਲਾਂ ਕਰਦਾ ਹਟਿਆ ਵੀ ਸ਼ੀਲੂ ਕਹਿੰਦੇ ਪੰਜਾਬ ਦੇ ਵਿੱਚ 19 ਤੱਕ ਕਹਿੰਦੇ ਪੰਜਾਬ ਚ ਭਮੱਕੜ ਨਿਕਲਦੇ ਆ। ਮਿਹਰ ਕਰੇ ਪ੍ਰਮਾਤਮਾ, ਦੁਆਵਾਂ ਨੇ, ਇਹ ਪਿਆਰ ਬਣਿਆ ਰਵੇ। ਗੌਰਵ ਕਹਦੇ ਗੁਰੀ ਨੂੰ, ਉਹ ਗੁਰੀ ਕਹਦੇ ਹਰਮੀਤ ਨੂੰ, ਹੁਣ ਫਿਕਰ ਲਾਹ ਕੇ ਪਾਸੇ ਰੱਖ ਦਿਓ। ਇਹ ਕਿਰਪਾ ਕਹਿੰਦੇ ਪ੍ਰਮਾਤਮਾ ਦੀ। ਅੱਜ ਚੋਟੀ ਚੋਟੀ ਦੇ ਮੇਲੇ ਤੇ ਚੋਟੀ ਚੋਟੀ ਦੇ ਪੁੱਜੇ ਹੋਏ ਨੇ। ਆਓ ਕਹਿੰਦੇ ਅੰਬਾ ਭੱਜ ਗਿਆ, ਵੱਡੇ ਬਾਈ ਜੋਤਾ ਆ ਗਿਆ।
ਇਹ ਸੰਦੀਪ ਦਾ ਸ਼ਾਗਿਰਦ ਆ, ਸੰਦੀਪ ਕਹਿੰਦੇ ਦੁੱਲੇ ਦਾ ਸ਼ਾਗਿਰਦ। ਔਰ ਖੇਡ ਮੈਦਾਨ ਦੇ ਵਿੱਚ KABADDI ਸ਼ੀਲੂ ਦੇ ਨਾਲ ਟੱਕਰ ਵੱਡੀ ਹੈ। 1 ਮਾਰਚ ਨੂੰ ਸੁਰਖਪੁਰੀਆ ਦੁੱਲਾ ਤੇ ਨਾਲ ਸੋਨੂ ਜੰਪਣੀ ਸੱਦਾ ਦੇ ਰਿਹਾ ਹੈ ਕਪੂਰਥਲੇ ਦੇ KABADDI ਕੱਪ ਦਾ। 11 ਜਿਹੜੀ ਫਰਵਰੀ ਬਾਗੜੀਆਂ ਦੀ ਚੈਂਪੀਅਨਸ਼ਿਪ ਦੀ ਹੋਣੀ ਹੈ। ਔਰ ਮੇਰੇ ਮਿੱਤਰੋ 28 ਜਨਵਰੀ ਜਿਹੜੀ ਕਹਿੰਦੇ ਬਰਨਾਲੇ ਦੀ ਕਹਿੰਦੇ ਵੱਡੀ ਗੱਲਬਾਤ ਹੋਣੀ ਹੈ। ਬਾਬਾ ਕਾਲਾ ਮਹਿਰ ਖੇਡ ਸਟੇਡੀਅਮ, ਜੱਸੀ ਸ਼ੇਰਗਿੱਲ ਹੋਣੀ, ਗੁਲਾਬ ਸਿੱਧੂ ਤੇ ਉਹਦੇ ਸਾਰੇ ਸਾਥੀ ਮੇਰੇ ਵੀਰੋ ਸਰਵੇ ਹੋਣੀ ਹੈ, ਹੈਰੀ ਹੋਣੀ ਹੈ। ਔਰ ਕਹਿੰਦੇ ਜਨੇਤਪੁਰੇ ਵਾਲਾ ਬਿੰਦੀ ਹੈ। ਔਰ ਨਾਲ ਕਹਿੰਦੇ ਗੱਲ ਮੇਰੇ ਮਿੱਤਰੋ ਕਾਲੇ ਕਾਲੇ ਦੀ ਚੱਲਦੀ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭਿੰਦੇ ਧਨੌਲੇ ਵਾਲੇ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ KABADDI. ਇਹ ਆ ਸੈਦੋ ਵਾਲੀਆ ਜੱਗੂ, ਚਾਰਾਂ ਜਾਫਿਆਂ ਤੇ ਬੋਲਦਾ ਧਾਵਾ। ਮਨੀਸ਼, ਮਨੀਸ਼ ਤੇ ਜੱਗੂ ਤੇ ਮਨੀਸ਼ ਦੇ ਦਰਮਿਆਨ ਲੱਗਿਆ ਪਿਆ ਜੋਰ। ਵਾਹ ਸੋਹਣੀ ਖੇਡ KABADDI ਦੀ, ਵਾਹ ਮਨੀਸ਼ ਕਮਾਲ ਕਰ ਦਿੱਤੀ ਹੈ ਬਈ। ਧਲੇਰ ਵਾਲਿਓ ਤਾੜੀਆਂ ਜ਼ੋਰਦਾਰ ਮਾਰ ਦੋ ਆ ਨੌਜਵਾਨ ਦੇ ਲਈ।
ਆਓ ਕਹਿੰਦੇ ਤਾੜੀ ਵੱਜ ਰਹੀ ਉਧਰ ਕਹਿੰਦੇ ਸੰਨੀ ਯੂਕੇ, ਨਾਲ ਕਹਿੰਦੇ ਪਿਆਰਾ ਸਰਪੰਚ ਖਜੂਰਲਾ ਤੇ ਅਮਨਦੀਪ ਖਜੂਰਲਾ। ਵੱਡਾ ਮੋਟਰਸਾਈਕਲ, ਵੱਡੇ ਦਾ ਮਤਲਬ ਹਾਰਲੇ। ਉਹ ਕਹਿੰਦੇ ਮਲੇਰਕੋਟਲੇ ਦੇ ਵਿੱਚ ਲਛਮਣ ਤੁਹਾਡੇ ਮੇਲੇ ਤੇ ਤੁਹਾਡੇ ਭਰਾ ਨੂੰ ਦਿੱਤਾ ਜਾਣਾ ਹੈ। ਪਰ ਇੱਧਰ ਕਹਿੰਦੇ ਅੰਬੇ ਦੀ KABADDI ਪੈ ਰਹੀ ਹੈ। ਕੱਲ ਨੂੰ ਕਹਿੰਦੇ ਅੰਬੇ ਦੇ ਪਿੰਡ ਮੇਲਾ ਮੇਰੇ ਮਿੱਤਰੋ। ਆਓ ਧੱਕੇ ਨਾਲ ਭੱਜਣਗੇ, ਭੱਜਣਗੇ, ਭੱਜਣਗੇ। ਆਓ ਸਾਹਮਣੇ ਬੱਲੇ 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 ਬੱਲੇ, KABADDI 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 KABADDI.
ਅੰਬਾ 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 ਨੰਬਰ ਲੈ ਗਿਆ ਅੰਬਾ। ਇਹ ਸੁਰ ਸਿੰਘ ਦਾ ਅੰਬਾ ਹੈ ਕਿ ਸੁਰ ਸਿੰਘ ਪਹਿਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, KABADDI ਦੇ ਸਟਾਰਾਂ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ KABADDI ਚਿਰਾਗਦੀਨ ਦੀ ਕੋਸ਼ਿਸ਼ ਹੈ, ਪਰ ਜੋਤੇ ਦੇ ਵਿੱਚ ਬੜੀ ਜਾਨ ਹੈ। ਜੋਤਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ, ਨੰਬਰ ਆਪਣੀ ਟੀਮ ਮਹਿਮਦਵਾਲ ਦੇ ਲਈ ਜੋੜ ਗਿਆ। ਕੁੜੀਆਂ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਲਾਗੇ ਆ ਜਾਣ ਵਾਰਮ ਅਪ ਹੋ ਕੇ। ਕੁੜੀਆਂ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਗਰਾਊਂਡ ਦੇ ਲਾਗੇ ਪੁੱਜਣ। ਆਪਾਂ ਨਾਲ ਦੀ ਨਾਲ ਜਿਹੜਾ ਕੁੜੀਆਂ ਦਾ ਮੈਚ, ਫਿਰ ਨਾਲ ਦੀ ਨਾਲ ਜਿਹੜਾ ਸ਼ੋਅ ਮੈਚ ਕਰਵਾਵਾਂਗੇ, ਪਿੰਡ ਪੱਧਰ ਦਾ ਫਾਈਨਲ ਕਰਾਵਾਂਗੇ। 7 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਮੇਲੇ ਦੀ ਸਮਾਪਤੀ ਕਰਨੀ ਹੀ ਕਰਨੀ ਹੈ। ਲਓ ਸਾਹਮਣੇ ਕੈਲਰਮ ਵਾਲੇ ਰਵੀ ਦੀ ਰੇਡ ਤੇ ਜੱਫਾ ਪੰਮੇ ਮੋਹਾਲੀ ਦਾ, ਜੱਫਾ ਪੰਮੇ।
ਨਾ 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 ਨਾ, ਜ਼ੂਮ ਕਰਕੇ ਵੇਖ, ਆਓ ਲੈ ਗਿਆ ਕਹਿੰਦੇ ਰਵੀ ਕੈਲਰਮ ਵਾਲਾ ਮੇਰੇ ਮਿੱਤਰੋ। ਆਓ ਚੋਟੀ ਦਾ ਮੁਕਾਬਲਾ ਚੱਲਦਾ ਹੈ। ਅਗਲੇ ਮੈਚਾਂ ਦੀਆਂ ਟੀਮਾਂ ਨੂੰ ਬੇਨਤੀ ਵੀ ਲੜਕੀਆਂ ਦਾ ਮੈਚ ਹੈ, ਸਾਡੀਆਂ ਭੈਣਾਂ ਸਾਡੀਆਂ ਬੱਚੀਆਂ ਨੂੰ ਬੇਨਤੀ ਹੈ ਵੀ ਉਹ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਮਲੇਰਕੋਟਲੇ ਦੇ ਵਿੱਚ ਮੇਲਾ ਹੋਣਾ, ਇੱਕ ਹਾਰ ਲੈ ਕੇ ਪੰਮੇ ਨੂੰ, ਦੂਜਾ ਗੌਰਵ ਨੂੰ। ਮੇਲਾ ਮਲੇਰਕੋਟਲੇ ਵੀ ਚੋਟੀ ਦਾ ਹੋਣਾ। ਹਰਮੀਤ ਇਕੱਠ ਵੇਖੋ ਝੋਟਿਆ, ਇਕੱਠ ਵੇਖ, ਆਹ ਦੁਨੀਆ ਟਿਕੀ ਖੜੀ ਆ। ਅਗਲੀ KABADDI ਰੁਪਿੰਦਰਾ ਨਹੀਂ ਪਵੇਗੀ।
ਤੇ ਮੈਚ ਸਮਾਪਤ ਹੋ ਗਿਆ। 23 ਜਨਵਰੀ, 22 ਤੇ 23 ਜਨਵਰੀ ਹਸਨਪੁਰ ਦੇ KABADDI ਕੱਪ ਦੀ ਹੋਣੀ ਹੈ ਔਰ ਇਹਦੇ ਲਈ ਵੀ ਆਪ ਸਭ ਨੂੰ ਸੱਦਾ ਹੈ। 10 ਮਾਰਚ ਬਿੱਲੇ ਦੇ KABADDI ਕੱਪ ਦੀ ਹੋਣੀ ਹੈ। ਬਿੱਲੇ ਦਾ KABADDI ਕੱਪ ਜਿਹੜਾ 10 ਮਾਰਚ ਨੂੰ ਖੇਡਿਆ ਜਾਊਗਾ, ਉਹਦੇ ਲਈ ਵੀ ਆਪ ਸਭ ਨੂੰ ਪਿਆਰ ਭਰਿਆ ਸੱਦਾ ਹੈ। ਔਰ 27 ਜਨਵਰੀ ਕੰਗਣਵਾਲ ਦੀ ਹੋਣੀ ਹੈ। ਔਰ ਸਾਰੇ ਮੇਲੇ ਜਿਹੜੇ ਮੇਰੇ ਵੀਰੋ ਖੇਡੇ ਜਾ ਰਹੇ ਹੈ, ਵੱਡੇ ਪੱਧਰ ਤੇ ਖੇਡੇ ਜਾ ਰਹੇ ਹੈ। ਅੰਬਾ ਤੇ ਰਵੀ ਕੈਲਰਮ ਆਹ ਮੈਚ ਦੇ ਜੁਆਇੰਟ ਬੈਸਟ ਨੇ, 6-6 ਕਬੱਡੀਆਂ ਮੇਰੇ ਮਿੱਤਰੋ, ਤੇ ਨਾਲ 8 ਟੱਚ 5 ਜੱਫੇ ਸ਼ੀਲੂ ਹਰਿਆਣੇ ਵਾਲਾ ਇਸ ਮੈਚ ਦਾ ਬੈਸਟ ਜਾਫੀ ਹੈ। ਭਿੰਦਾ ਬੱਬਲ ਕਹਿੰਦੇ ਚੇਚੇ ਤੌਰ ਤੇ ਆਇਆ ਹੋਇਆ ਹੈ। 2011 ਦੇ ਵਿੱਚ ਦਾਸ ਨੂੰ ਵੀ ਮਾਣ ਬਖਸ਼ਿਆ ਹੈ, ਜਦੋਂ ਦਾਰਾ ਮਠੱਡਾ ਪ੍ਰਧਾਨ ਸੀਗਾ। ਭਿੰਦੇ ਬੱਬਲ ਹੋਣਾ ਨੇ ਵਿਸ਼ੇਸ਼ ਤੌਰ ਤੇ ਬਾਈ ਮਨਵੀਰ ਹੋਣਾ ਦਾ ਬਹੁਤ ਬਹੁਤ ਸਤਿਕਾਰ। ਸਾਰੇ ਭਰਾ ਨੇ ਜਿਹੜੇ ਅੱਜ ਦੇ ਮੇਲੇ ਤੇ ਪੁੱਜੇ ਹੈ, ਬਹੁਤ ਬਹੁਤ ਸਤਿਕਾਰ ਕਰਦੇ ਆ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ।
ਲੜਕੀਆਂ ਦੀਆਂ ਟੀਮਾਂ ਜਿਹੜੀਆਂ ਜਲਦੀ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣ। ਲੜਕੀਆਂ ਦੀਆਂ ਟੀਮਾਂ ਵੱਡਾ ਜਿਹੜਾ
ਗੁੜ ਗੁਰਪ੍ਰੀਤ ਸਿੰਘ ਖਿੱਚ ਫੋਟੋ।
ਕੋਟੜੇ ਵਾਲੀ ਪੀਤੂ ਵੀ ਆ ਗਿਆ ਮੇਰੇ ਮਿੱਤਰੋ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ।
ਆ
ਆਓ ਜੀ।
ਬੱਚੀ ਦੇ ਵੀ ਚਰਚੇ ਹੁੰਦੇ ਆ ਅੱਜ ਦੇ ਸਮੇਂ ਦੇ ਵਿੱਚ, ਬੜੀ ਟੌਪ ਦੀ ਖਿਡਾਰਨ ਕਹਿੰਦੇ ਕੋਟੜੇ ਵਾਲੀ ਪੀਤੂ ਵੀ ਪੁੱਜ ਗਈ ਹੈ।
ਹੈਲੋ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਆ ਲੜਕੀਆਂ ਦੀਆਂ ਟੀਮਾਂ ਦਾ ਸ਼ੋਅ ਮੈਚ ਜਿਹੜਾ ਖੇਡ ਗਰਾਊਂਡ ਦੇ ਵਿੱਚ।